Samandeep Kaur, clerk finance department ਦੇ ਵਿੱਚ, ਜੋ ਸਤੌਜ ਪਿੰਡ ਤੋਂ ਨੇ ਮੁੱਖ ਮੰਤਰੀ ਸਾਹਿਬ।
ਅੱਛਾ।
Samandeep Kaur, clerk finance department.
ਮੇਰੇ ਪਿੰਡ ਤੋਂ? ਅੱਛਾ, ਆਪਣੇ ਪਿੰਡ ਵਾਲੇ ਬਾਹਲੇ ਜ਼ਿਆਦਾ ਆਈ ਜਾਂਦੇ ਨੇ, ਕਿਤੇ ਸ਼ੱਕ ਨਾ ਕਰਨ ਲੱਗ ਜਾਣਾ, ਸ਼ੱਕ ਨਾ ਕਰਨ ਲੱਗ ਜਾਣਾ। ਕਿਸੇ ਨੂੰ ਕੋਈ ਸਿਫਾਰਿਸ਼ ਤਾਂ ਨਹੀਂ ਲਾਉਣੀ ਪਈ, ਬੇਬੇ ਵੀ ਪਿੰਡ ਰਹਿੰਦੀ ਹੈ।
ਮੇਰੇ ਹਸਬੰਡ ਮੇਰੀ ਨਨਾਣ ਨੂੰ ਪਿਛਲੇ ਸਾਲ ਜੋਬ ਮਿਲੀ ਹੈ ਜੀ। ਉਹਨਾਂ ਤੋਂ ਇੰਸਪਾਇਰ ਹੋ ਕੇ ਉਹਨਾਂ ਨੇ ਕਿਹਾ ਵੀ ਤੂੰ ਵੀ ਟਰਾਈ ਕਰ ਵੀ ਸਰਕਾਰ ਜਦੋਂ ਲਗਾਤਾਰ ਪੋਸਟਾਂ ਕੱਢਦੀ ਹੈ ਤਾਂ ਤੂੰ ਵੀ ਕਰਨਾ ਚਾਹੀਦਾ। ਤੇ ਸਰ, ਸਾਲ ਦੇ ਵਿੱਚ ਵਿੱਚ ਮਿਹਨਤ ਕਰਕੇ ਮੇਰੀ ਮਿਹਨਤ ਨੂੰ ਫਲ ਸਰ ਤੁਹਾਡੀ ਵਜ੍ਹਾ ਕਰਕੇ ਲੱਗਿਆ, ਕਿਉਂਕਿ ਜੇ ਤੁਸੀਂ ਕੰਟੀਨਿਊ ਪੋਸਟਾਂ ਕੱਢੀਆਂ ਤਾਂ ਕਰਕੇ ਮਤਲਬ ਵੀ ਬੱਚਿਆਂ ਨੂੰ ਕੰਟੀਨਿਊ ਮੌਕੇ ਮਿਲੇ ਤੇ ਮੈਨੂੰ ਵੀ ਜੋਬ ਮਿਲੀ ਸਰ।
ਤੁਸੀਂ ਇਹ ਦੇਖ ਲਓ ਜੀ ਕਿ ਮੈਨੂੰ ਨਹੀਂ ਪਤਾ ਕਿ ਮੇਰੇ ਪਿੰਡ ਦੀ ਕੁੜੀ ਅੱਜ ਜਿਹੜੀ ਉਹ ਸਿਲੈਕਟ ਹੋ ਰਹੀ ਹੈ, ਨਹੀਂ ਤਾਂ ਪਿੰਡ ਵਾਲਿਆਂ ਨੂੰ ਜਾਂ ਲਾ ਲਓ ਵੀ ਰਿਸ਼ਤੇਦਾਰਾਂ ਨੂੰ ਹੀ ਉਹ ਕਿਸੇ ਕਾਬਲੀਅਤ ਵਾਲੇ ਬੰਦੇ ਨੂੰ ਛੱਡ ਕੇ ਉਹਨਾਂ ਨੂੰ ਉੱਪਰ ਕਰ ਲਿਆ ਜਾਂਦਾ ਸੀ। ਸੋ ਖੁਸ਼ੀ ਹੈ ਕਿ ਆਪਣੀ ਮਿਹਨਤ ਦੇ ਨਾਲ ਬੱਚੇ ਤੁਸੀਂ ਕਾਮਯਾਬੀਆਂ ਨੇ।
Samandeep Kaur, clerk finance department ਦੇ ਵਿੱਚ, ਜੋ ਸਤੌਜ ਪਿੰਡ ਤੋਂ ਨੇ ਮੁੱਖ ਮੰਤਰੀ ਸਾਹਿਬ।
ਅੱਛਾ।
Samandeep Kaur, clerk finance department.
ਮੇਰੇ ਪਿੰਡ ਤੋਂ? ਅੱਛਾ, ਕਿਹਨਾਂ ਦੀ ਕੁੜੀਆਂ ਭਾਈ?
ਸਰ, ਮੈਂ ਗੁੜੀਆ ਕੇ ਪਰਿਵਾਰ ਤੋਂ ਹੀ ਹਾਂ।
ਅੱਛਾ ਅੱਛਾ,
ਸਰ, ਤੁਹਾਡੀ ਬਦੌਲਤ ਜੀ ਸਾਲ ਦੇ ਵਿੱਚ ਸਾਡੇ ਤਿੰਨ ਬੱਚੇ ਜੌਬ ਤੇ ਚਲੇ ਗਏ।
ਮੈਨੂੰ ਪਤਾ ਹੈ, ਮੈਨੂੰ ਪਤਾ ਤੁਹਾਡੇ ਪਰਿਵਾਰ ਦੇ ਨਾ, ਮੈਨੂੰ ਤੁਹਾਡਾ ਬ੍ਰਦਰ ਵੀ ਮਿਲਿਆ ਸੀ।
ਨਹੀਂ ਜੀ, ਉਹ ਮੇਰੇ ਹਸਬੰਡ ਸੀ ਤੇ ਮੇਰੇ ਹਸਬੰਡ ਮੇਰੀ ਨਨਾਣ ਨੂੰ ਪਿਛਲੇ ਸਾਲ ਜੋਬ ਮਿਲੀ ਹੈ ਜੀ। ਉਹਨਾਂ ਤੋਂ ਇੰਸਪਾਇਰ ਹੋ ਕੇ ਉਹਨਾਂ ਨੇ ਕਿਹਾ ਵੀ ਤੂੰ ਵੀ ਟਰਾਈ ਕਰ ਵੀ ਸਰਕਾਰ ਜਦੋਂ ਲਗਾਤਾਰ ਪੋਸਟਾਂ ਕੱਢਦੀ ਹੈ ਤਾਂ ਤੂੰ ਵੀ ਕਰਨਾ ਚਾਹੀਦਾ। ਤੇ ਸਰ, ਸਾਲ ਦੇ ਵਿੱਚ ਵਿੱਚ ਮਿਹਨਤ ਕਰਕੇ ਮੇਰੀ ਮਿਹਨਤ ਨੂੰ ਫਲ ਸਰ ਤੁਹਾਡੀ ਵਜ੍ਹਾ ਕਰਕੇ ਲੱਗਿਆ, ਕਿਉਂਕਿ ਜੇ ਤੁਸੀਂ ਕੰਟੀਨਿਊ ਪੋਸਟਾਂ ਕੱਢੀਆਂ ਤਾਂ ਕਰਕੇ ਮਤਲਬ ਵੀ ਬੱਚਿਆਂ ਨੂੰ ਕੰਟੀਨਿਊ ਮੌਕੇ ਮਿਲੇ ਤੇ ਮੈਨੂੰ ਵੀ ਜੋਬ ਮਿਲੀ ਸਰ ਸਾਲ ਦੇ ਵਿੱਚ ਵਿੱਚ।
ਉਹ ਤਾਂ ਚਲ ਠੀਕ ਹੈ, ਕਿਤੇ ਹੁਣ ਆਪਾਂ ਆਪਣੇ ਪਿੰਡ ਵਾਲੇ ਬਾਹਲੇ ਜ਼ਿਆਦਾ ਆਈ ਜਾਂਦੇ ਨੇ, ਕਿਤੇ ਸ਼ੱਕ ਨਾ ਕਰਨ ਲੱਗ ਜਾਣਾ, ਸ਼ੱਕ ਨਾ ਕਰਨ ਲੱਗ ਜਾਣਾ
ਹਾਂਜੀ ਸਰ, ਹੁੰਦਾ। ਸਰ, ਮੈਨੂੰ ਕਿਹਾ ਸੀ ਕਿ ਤੂੰ ਸਟੇਜ ਤੇ ਬੋਲੀ ਨਾ, ਜੇ ਤੈਨੂੰ ਬੋਲਣ ਦਾ ਮੌਕਾ ਮਿਲਿਆ।
ਵੀ ਤੂੰ ਬੋਲੀ ਨਾ। ਅੱਜ ਕਿਸੇ ਨੂੰ ਕੋਈ ਸਿਫਾਰਿਸ਼ ਤਾਂ ਨਹੀਂ ਲਾਉਣੀ ਪਈ, ਬੇਬੇ ਵੀ ਪਿੰਡ ਰਹਿੰਦੀ ਹੈ।
ਹਾਂਜੀ।
ਅੱਛਾ।
ਸਰ, ਕਿਸੇ ਨੂੰ ਕੋਈ ਸਿਫਾਰਿਸ਼ ਨਹੀਂ ਲਾਉਣੀ ਪਈ ਸਰ, ਕਿਉਂਕਿ ਸਾਰੇ ਬੱਚੇ ਵੀ ਇੱਥੇ ਬੈਠੇ ਨੇ, ਸਭ ਨੂੰ ਪਤਾ ਵੀ ਸਾਰੇ ਆਪਣੀ ਆਪਣੀ ਮਿਹਨਤ ਕਰਕੇ ਇੱਥੇ ਆਏ ਨੇ ਤੇ ਸਾਰਾ ਕੰਮ ਆ ਮਤਲਬ ਵੀ ਸਭ ਦੇ।
ਤੁਸੀਂ ਇਹ ਦੇਖ ਲਓ ਜੀ ਕਿ ਮੈਨੂੰ ਨਹੀਂ ਪਤਾ ਕਿ ਮੇਰੇ ਪਿੰਡ ਦੀ ਕੁੜੀ ਅੱਜ ਜਿਹੜੀ ਉਹ ਸਿਲੈਕਟ ਹੋ ਰਹੀ ਹੈ, ਨਹੀਂ ਤਾਂ ਪਿੰਡ ਵਾਲਿਆਂ ਨੂੰ ਜਾਂ ਲਾ ਲਓ ਵੀ ਰਿਸ਼ਤੇਦਾਰਾਂ ਨੂੰ ਹੀ ਉਹ ਕਿਸੇ ਕਾਬਲੀਅਤ ਵਾਲੇ ਬੰਦੇ ਨੂੰ ਛੱਡ ਕੇ ਉਹਨਾਂ ਨੂੰ ਉੱਪਰ ਕਰ ਲਿਆ ਜਾਂਦਾ ਸੀ। ਸੋ ਖੁਸ਼ੀ ਹੈ ਕਿ ਆਪਣੀ ਮਿਹਨਤ ਦੇ ਨਾਲ ਬੱਚੇ ਤੁਸੀਂ ਕਾਮਯਾਬੀਆਂ ਨੇ। Good luck, good luck.
ਮੁੱਖ ਮੰਤਰੀ ਸਾਹਿਬ, ਭਰਤੀ ਦਾ ਅੰਕੜਾ 40,000 ਕ੍ਰਾਸ ਹੋ ਗਿਆ। ਉਨੀ ਇਸ ਹਾਲ ਨੂੰ ਬਣਾਉਣ ਲੱਗੇ ਇੱਟ ਨਹੀਂ ਲੱਗੀ ਹੋਣੀ ਜਿੰਨੇ ਇਸ ਹਾਲ ਦੇ ਅੰਦਰ ਅਪਾਇੰਟਮੈਂਟ ਲੈਟਰ ਦੇ ਚੁੱਕੇ ਹਾਂ ਅਸੀਂ ਹੁਣ ਤੱਕ। ਕੰਵਰ ਸ਼ੇਰਪਾਲ ਸਿੰਘ ਅਗਲੇ ਕੈਂਡੀਡੇਟ, PSPCL Faridkot ਤੋਂ।
ਫਰੀਦਕੋਟ ਤੋਂ ਕਿਹੜਾ ਪਿੰਡ ਹੈ? ਸ਼ਹਿਰ ਤੋਂ। ਅੱਛਾ।
ਮਾਈਕ ਥੋੜੇ ਨੇੜੇ ਰੱਖ।
ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਮੇਰਾ ਨਾਮ ਕੰਵਰ ਸ਼ੇਰਪਾਲ ਸਿੰਘ। ਸਰ, ਪਹਿਲਾਂ ਤਾਂ ਮੈਨੂੰ ਬਹੁਤ ਖੁਸ਼ੀ ਹੋ ਰਹੀ ਕਿ ਤੁਹਾਡੇ ਨਾਲ ਇੰਟਰੈਕਸ਼ਨ ਕਰਨ ਦਾ ਮੌਕਾ ਮਿਲਿਆ। ਤੇ ਸਰ, ਮੇਰੀ ਪਹਿਲੀ ਜੋਬ ਹੈ ਜੀ ਗਵਰਨਮੈਂਟ ਜੋਬ। ਪਹਿਲਾਂ ਮੈਂ ਪ੍ਰਾਈਵੇਟ ਜੋਬ ਕਰਦਾ ਸੀ। ਮੇਰੇ ਮਨ 'ਚ ਵੀ ਖਿਆਲ ਵੀ ਆਇਆ ਵੀ ਬਾਹਰ ਚਲੇ ਜਾਵਾਂ, ਮੈਂ ਕੋਸ਼ਿਸ਼ ਵੀ ਕੀਤੀ ਵੀ ਬਾਹਰ ਜਾਵਾਂ, ਪਰ ਮੇਰੀ ਇੱਧਰ ਭਰਤੀ ਹੋ ਗਈ, ਹੁਣ ਮੈਂ ਜਾਣਾ ਪਇਆ।
ਅੱਛਾ, ਕੀ ਬਾਤ।
ਮੇਰੇ ਸਾਰੇ ਫਰੈਂਡ ਸਰ ਬਾਹਰ ਹੈ, ਕਿਉਂਕਿ ਫਰੀਦਕੋਟ ਤੁਹਾਨੂੰ ਪਤਾ ਹੈ ਇੰਨਾ ਡਿਵੈਲਪ ਹੋਇਆ ਨਹੀਂ ਜ਼ਿਆਦਾ।
ਹੂੰ
ਵੀ ਸਾਰੇ ਵੀ ਮੇਰੀ ਜਿਵੇਂ ਐਜੂਕੇਸ਼ਨ ਹੈ ਬਾਹਰ ਹੀ ਹੋਈ ਹੈ ਸਾਰੀ, ਪਟਿਆਲੇ ਪੜ੍ਹੇ ਹੋਏ ਹਾਂ।
ਹੂੰ ਹੂੰ ਤੇ ਕੈਨੇਡਾ ਕਿੱਥੇ ਜਾਣਾ ਸੀ? ਕੈਨੇਡਾ ਕਨੂਡਾ?
ਹਾਂਜੀ, ਕੈਨੇਡਾ ਜਾਣਾ।
ਪੈਸੇ ਕਰ ਲਏ ਸੀ ਤਿਆਰ?
ਹਾਂਜੀ, ਸਾਰਾ ਕੁਝ ਤਿਆਰ ਸੀ।
ਉਹ ਤਾਂ ਬਚ ਗਏ ਫਿਰ ਹੁਣ।
ਹਾਂਜੀ, ਤੇ ਸਾਰੇ ਵੀ ਪਰਿਵਾਰ ਵੀ ਕਹਿ ਰਿਹਾ ਸੀ।
ਨਹੀਂ, ਫਿਰ ਏਦਾਂ ਘਰੇ ਚਿੱਠੀ ਆਈ ਜਾਂ ਕਿਸੇ ਨੇ ਦੱਸਿਆ?
ਫੋਨ ਆਇਆ ਸਰ ਮੈਨੂੰ PSPCL ਤੋਂ।
ਵੀ ਤੁਹਾਨੂੰ ਨੌਕਰੀ ਮਿਲ ਰਹੀ ਵੀ ਇੰਨੀ ਤਰੀਕ ਨੂੰ ਇੱਥੇ ਆ ਜਿਓ।
ਹਾਂਜੀ, ਨੌਕਰੀ ਮਿਲ ਗਈ। ਹਾਂਜੀ। ਸਰ, ਮੈਨੂੰ ਇਹ ਉਮੀਦ ਹੈ ਤੁਸੀਂ ਅਗਲੀ ਵਾਰ ਵੀ ਤੁਹਾਡੀ ਸਰਕਾਰ ਹੀ ਕਰੂਗੀ।
ਅੱਛਾ,
ਬੱਚਿਆਂ ਨੂੰ ਸਰ ਬਹੁਤ ਉਹ ਹੈਗੀ ਹੈ ਵੀ ਬੱਚਿਆਂ ਨੂੰ ਬਹੁਤ ਉਮੀਦਾਂ ਸਰ ਤੁਹਾਡੇ ਤੋਂ ਵੀ ਹੋਰ ਵੱਧ ਭਰਤੀ ਆਉਣਗੇ।
ਨਹੀਂ ਕਰਾਂਗੇ।
ਹਾਂਜੀ ਹਾਂਜੀ
ਤੁਸੀਂ ਵੀ ਇਹਨੂੰ ਆਖਰੀ ਜੌਬ ਨਾ ਸਮਝਿਓ, ਨਾ ਹੀ ਪਹਿਲੀ ਸਮਝਿਓ। ਹੋਰ ਪੜ੍ਹੋ, ਪੜ੍ਹ ਕੇ ਹੋਰ ਵੱਡੀਆਂ ਨੌਕਰੀਆਂ ਲੈ ਲਓ, ਕਿਹੜੀ ਗੱਲ ਹੈ?
ਹਾਂਜੀ ਹਾਂਜੀ ਸਰ, ਹਰਾ ਪੈਨ ਚਲਾਉਂਦੇ ਰਹੋ ਬਸ ਸਰ ਤੁਸੀਂ।
ਸਗੋਂ ਹੁਣ ਮੌਕਾ ਮਿਲ ਜੂਗਾ ਜੇ। ਪਰ ਹਰਾ ਪੈਨ ਚੱਲਦਾ ਰਹੂਗਾ ਮੇਰਾ, ਕੋਈ ਗੱਲ ਨਹੀਂ।
ਠੀਕ ਹੈ sir, thank you so much.
ਬਹੁਤ ਮਿਹਰਬਾਨੀ Kanwar Sherpal.
ਇਹ ਸੀ ਉਹ ਨੌਜਵਾਨ ਜਿਸ ਨੇ ਰਿਵਰਸ ਮਾਈਗ੍ਰੇਸ਼ਨ ਦੀ ਐਗਜ਼ਾਮਪਲ ਦਿੱਤੀ ਸਾਨੂੰ। ਤੇ ਅੱਗੇ ਬਠਿੰਡਾ ਤੋਂ ਲੜਕੀ ਆ ਪੂਜਾ ਰਾਣੀ, ਜੋ ਕਲਰਕ ਹੈ PSPCL ਦੇ ਵਿੱਚ। ਪੂਜਾ ਰਾਣੀ।
ਨਮਸਤੇ ਸਰ।
ਨਮਸਤੇ।
ਸਰ, ਮੈਂ ਦੱਸਣਾ ਚਾਹੁੰਦੀ ਹਾਂ ਕਿ ਮੇਰਾ ਨਾਮ ਪੂਜਾ ਹੈ ਤੇ ਮੇਰੀ PSPCL 'ਚ ਕਲਰਕ ਦੀ ਪੋਸਟ ਹੈ। ਸਰ, ਮੈਂ ਤੁਹਾਨੂੰ ਇੱਕ ਆਪਦਾ ਐਕਸਪੀਰੀਅੰਸ ਸ਼ੇਅਰ ਕਰਨਾ ਚਾਹੁੰਦੀ ਹਾਂ। ਜਦੋਂ ਮੈਂ ਤਿਆਰੀ ਸ਼ੁਰੂ ਕੀਤੀ ਸਰ, ਮੈਂ ਇਹ ਗੱਲ ਨਹੀਂ ਸੁਣੀ, ਮਤਲਬ ਸਾਰੇ ਬੱਚੇ ਇਹੀ ਕਹਿੰਦੇ ਸੀ ਵੀ ਪੰਜਾਬ ਵਿੱਚ ਤਾਂ ਭਰਤੀ ਸਿਰਫ ਸਿਫਾਰਸ਼ 'ਤੇ ਜਾਂ ਪੈਸਿਆਂ ਨਾਲ ਹੀ ਹੁੰਦੀ ਹੈ। ਸਰ, ਮੈਂ ਟਰਾਈ ਵੀ ਕੀਤਾ ਬਹੁਤ ਵਾਰ, ਪਰ ਸਾਨੂੰ ਵੀ ਐਵੇਂ ਹੀ ਮਤਲਬ ਫੀਲ ਹੋਇਆ ਵੀ ਸਿਫਾਰਸ਼ ਦੀ ਕੀ ਉਹ ਹੁੰਦੀ ਹੈ। ਪਰ ਸਰ, ਜਦੋਂ ਤੁਹਾਡੀ ਸਰਕਾਰ ਆਈ, ਫਿਰ ਸਾਨੂੰ ਕੋਈ ਨਾ ਕੋਈ ਉਮੀਦ ਜਾਗੀ, ਕਿਉਂਕਿ ਇਹ ਸਰਕਾਰ ਬਹੁਤ ਇਮਾਨਦਾਰੀ ਨਾਲ ਕੰਮ ਕਰ ਰਹੀ ਹੈ। ਸਾਨੂੰ ਲੱਗਿਆ ਵੀ ਹੁਣ ਸਾਡਾ ਵੀ ਕੁਝ ਬਣ ਸਕਦਾ। ਸਰ, ਫਿਰ ਹੁਣ ਜਦੋਂ ਤੇ ਤੁਹਾਡੀ ਸਰਕਾਰ ਦੇ ਬਦੌਲਤ ਹੀ ਮੈਨੂੰ ਨੌਕਰੀ ਮਿਲੀ ਹੈ ਤੇ ਸਾਡੇ ਸੁਪਨੇ ਸਾਕਾਰ ਹੋ ਪਾਏ ਹੈ। ਤੇ ਅਸੀਂ ਇਹੀ ਚਾਹੁੰਦੇ ਹਾਂ ਵੀ ਅੱਗੇ ਵੀ ਤੁਹਾਡੀ ਹਮੇਸ਼ਾ ਸਰਕਾਰ ਆਵੇ, ਜਿਹਦੇ ਨਾਲ ਵੀ ਹੋਰ ਵੀ ਜਿਹੜੇ ਬੱਚੇ ਹੈ ਜਿਹੜੇ ਮਿਹਨਤ ਕਰਦੇ ਹੈ, ਪਰ ਕਿਸੇ ਜਿਵੇਂ ਪੈਸਿਆਂ ਦੀ ਕਮੀ ਕਰਕੇ ਜਾਂ ਉਹਨਾਂ ਕੋਲ ਕੋਈ ਸਿਫਾਰਸ਼ ਨਹੀਂ ਹੁੰਦੀ ਤਾਂ ਰਹਿ ਜਾਂਦੇ ਹੈ। ਬਟ ਹੁਣ ਤੁਹਾਡੀ ਸਰਕਾਰ ਆ ਰਹੀ ਹੈ ਜਿਹੜੀ ਇਮਾਨਦਾਰੀ ਨਾਲ ਕੰਮ ਕਰ ਰਹੀ ਹੈ ਤੇ ਮਿਹਨਤ ਕਰਦੇ ਆ ਜਿਹੜੇ ਸਹੀ ਕਰਮਾਂ 'ਚ ਬੱਚੇ, ਉਹਨਾਂ ਨੂੰ ਜੋਬ ਮਿਲ ਰਹੀ ਹੈ ਤੇ ਉਹਨਾਂ ਨੂੰ ਹੀ ਮਿਲੇ ਜੋਬ।
ਵੈਰੀ ਗੁੱਡ, ਧੰਨਵਾਦ।
ਆਖਰੀ ਉਮੀਦਵਾਰ ਜਿਨ੍ਹਾਂ ਨੂੰ ਅਸੀਂ ਇਹਨਾਂ ਦੇ ਵਿਚਾਰ ਸੁਣਾਂਗੇ, Ravinder Kaur, clerk cum data entry operator, housing and urban development ਤੋਂ, ਨਥੇਆ ਪਿੰਡ ਆ ਬਠਿੰਡੇ ਜ਼ਿਲ੍ਹੇ ਦਾ, ਰਵਿੰਦਰ ਕੌਰ।
ਸਤਿ ਸ਼੍ਰੀ ਅਕਾਲ ਸਰ। ਸਰ, ਮੈਂ ਨਥੇਹਾ ਤੋਂ ਬਿਲੋਂਗ ਕਰਦੀ, ਮੇਰਾ ਨਾਮ ਰਵਿੰਦਰ ਕੌਰ ਹੈ। ਦਮਦਮਾ ਸਾਹਿਬ ਦੇ ਨੇੜੇ ਮੇਰਾ ਪਿੰਡ ਪੈਂਦਾ ਹੈ।
ਮੈਨੂੰ ਪਤਾ, ਮੈਂ ਜਾਣ ਗਿਆ ਹੋਇਆ ਪਿੰਡ।
ਹਾਂਜੀ ਸਰ। ਸਰ, ਤੁਹਾਡਾ ਬਹੁਤ ਬਹੁਤ ਧੰਨਵਾਦ, ਤੁਸੀਂ ਸਾਡੇ ਵਿਚਕਾਰ ਆ ਕੇ ਸਾਨੂੰ ਲੋਕ ਸਮਰਪਿਤ ਹੋ ਕੇ ਸੇਵਾ ਕਰਦੇ ਹੋ। ਇੰਨਾ ਇੰਟਰੈਕਟ ਕਰਨ ਦਾ ਮੌਕਾ ਤਾਂ ਸ਼ਾਇਦ ਪਹਿਲਾਂ ਨਾ ਕਦੇ ਜ਼ਿੰਦਗੀ 'ਚ ਮਿਲਿਆ, ਤਾਂ ਤੁਹਾਡਾ ਬਹੁਤ ਬਹੁਤ ਧੰਨਵਾਦ ਹੈ ਕਿ ਤੁਸੀਂ ਸਾਡੇ ਸਾਹਮਣੇ ਆਏ ਹੋ, ਸਾਡੇ ਵਿਚਕਾਰ ਆਏ ਹੋ ਤੇ ਸਾਨੂੰ ਰੁਜ਼ਗਾਰ ਸਾਡੇ ਹੱਥਾਂ 'ਚ ਭੇਟ ਕਰ ਰਹੇ ਹੋਗੇ। ਤੇ ਸਰ, ਮੁੱਕਦੀ ਗੱਲ ਇਹ ਹੈ ਕਿ ਮੈਂ ਇਹੀ ਕਹਿਣਾ ਚਾਹੂੰਗੀ ਕਿ ਜਦੋਂ ਦੀ ਮੈਂ ਇਹ ਪੋਸਟ ਅਪਲਾਈ ਕੀਤੀ ਹੈ ਤੇ ਅੱਜ ਤੱਕ ਮੈਂ ਕਦੇ ਕਿਸੇ ਨੂੰ ਚਾਹ ਦਾ ਕੱਪ ਵੀ ਆਫਰ ਨਹੀਂ ਕੀਤਾ ਹੈਗਾ ਸਰ। ਪਿਓਰਲੀ ਮੈਰਿਟ ਬੇਸ ਤੇ ਇਹ ਮੇਰੀ ਸਿਲੈਕਸ਼ਨ ਹੋਈ ਹੈ, ਭਰਤੀ ਹੋਈ ਹੈ sir. Thank you so much sir.
Okay, good luck.
ਮੁੱਖ ਮੰਤਰੀ ਸਾਹਿਬ, ਇਹ ਹਰ ਗੱਲ ਜੋ ਨੌਜਵਾਨ ਨੌਕਰੀ ਕਰ ਰਿਹਾ ਡਿਪਾਰਟਮੈਂਟ ਦੇ ਵਿੱਚ, ਉਹ ਕਹਿੰਦਾਗਾ ਅਸੀਂ ਵੀ ਕਾਸ਼ ਮੁੱਖ ਮੰਤਰੀ ਸਾਹਿਬ ਹੱਥੋਂ ਅਪਾਇੰਟਮੈਂਟ ਹਾਸਲ ਕਰੀਏ। ਇਹ ਹਰੇਕ ਦੀ ਹੁੰਦੀ ਆ, ਜਜ਼ਬਾਤ ਹੁੰਦੇ ਜੋ ਇਹ ਲੜਕੀ ਨੇ ਸਾਂਝੇ ਕੀਤੇ। ਹੁਣ ਉਹ ਸੁਲੱਖਣੀ ਘੜੀ, ਮੁੱਖ ਮੰਤਰੀ ਸਾਹਿਬ ਨੂੰ ਮੈਂ ਸੱਦਾ ਦੇਵਾਂ।